ਸੰਤ ਮਸਕੀਨ ਜੀ ਕਹਿੰਦੇ ਨੇ ਕਿ jaapsahib ਪੜ੍ਹਨ ਨਾਲ ਕੀ ਹੁੰਦਾ ਹੈ। ਉਹਨਾਂ ਨੇ ਦੱਸਿਆ, ਕਹਿੰਦੇ ਇੱਕ ਵਾਰ ਮੈਨੂੰ ਫੁਰਨਾ ਆਇਆ ਕਿ ਦੇਖੀਏ ਤਾਂ jaapsahib ਦੇ ਵਿੱਚ ਕਿੰਨੀ ਵਾਰ ਨਮਸਕਾਰ ਨਮਸਕਾਰ ਲਿਖਿਆ ਹੋਇਆ ਹੈ। ਕਹਿੰਦੇ ਬਾਰ-ਬਾਰ ਸਤਿਗੁਰੂ ਨਮਸਕਾਰ ਕਰਦੇ ਨੇ, ਕਿੰਨੀ ਵਾਰ ਨਮਸਕਾਰ ਕਰਦੇ ਨੇ, ਕਿੰਨੇ ਨਾਮ ਨੇ ਜਿਨ੍ਹਾਂ ਨੂੰ ਨਮਸਕਾਰ ਕਰਦੇ ਨੇ। ਇਹ ਮੈਂ ਇੱਕ ਦਿਨ ਸੋਚਿਆ ਕਿ ਕਿਉਂ ਨਾ ਗਿਣਤੀ ਕਰ ਲਿੱਤੀ ਜਾਵੇ ਕਿ jaapsahib ਵਿੱਚ ਕਿੰਨੀ ਵਾਰ ਨਮਸਕਾਰ ਆਇਆ ਹੈ। ਫਿਰ ਕਹਿੰਦੇ ਮੈਨੂੰ 3 ਦਿਨ ਲੱਗੇ ਇਹ ਪੂਰੇ ਨਮਸਕਾਰ ਨੂੰ ਗਿਣਨ ਵਾਸਤੇ ਕਿ ਕਿੰਨੀ ਵਾਰ ਆਇਆ ਹੈ। ਉਹਨਾਂ ਨੇ ਫਿਰ ਕਿਹਾ ਕਿ ਇਹ ਸਾਰਾ ਜਦ ਮੈਂ ਨਮਸਕਾਰ ਨਮਸਕਾਰ ਪੜ੍ਹਿਆ ਕਿ ਕਿੰਨੀ ਵਾਰ ਆਇਆ ਹੈ ਗਿਣਿਆ, ਤਾਂ 1100 ਵਾਰ ਨਮਸਕਾਰ ਲਿਖਿਆ ਹੋਇਆ ਆਇਆ jaapsahib ਜੀ ਦੇ ਵਿੱਚ। ਕਹਿੰਦੇ ਮੈਂ ਇਹ ਦਾਅਵਾ ਨਹੀਂ ਕਰ ਸਕਦਾ ਕਿ ਇਹ ਮੇਰੀ ਗਿਣਤੀ ਸਹੀ ਹੋਵੇ, ਪਰ ਮੈਨੂੰ 3 ਦਿਨ ਲੱਗੇ ਇਹ ਗਿਣਤੀ ਕਰਨ ਵਿੱਚ ਤੇ 1100 ਵਾਰ ਲਿਖਿਆ ਹੋਇਆ ਮੈਨੂੰ ਪਤਾ ਲੱਗਿਆ ਕਿ ਇੱਥੇ 1100 ਵਾਰ ਸਤਿਗੁਰਾਂ ਨੇ jaapsahib ਦੇ ਵਿੱਚ ਨਮਸਕਾਰ ਲਿਖਿਆ ਹੈ। ਕਹਿੰਦੇ 1100 ਵਾਰ ਸਤਿਗੁਰਾਂ ਨੇ ਨਮਸਕਾਰ ਕੀਤੀ, 1100 ਨਾਮਾਂ ਨੂੰ ਕੀਤੀ, ਰੂਪਾਂ ਨੂੰ ਕੀਤੀ। ਕਹਿੰਦੇ ਜੇ ਇੱਕ ਵਾਰ ਵੀ ਆਪਾਂ ਮਨ ਲਾ ਕੇ jaapsahib ਜੀ ਦਾ ਪਾਠ ਕਰ ਲਈਏ ਤਾਂ ਫਿਰ ਦੇਖੋ 1100 ਵਾਰ ਆਪਾਂ Waheguru ਜੀ ਦੇ ਅੱਗੇ ਮੱਥਾ ਟੇਕ ਲੈਂਦੇ ਹਾਂ। 1100 ਵਾਰ ਸਤਿਗੁਰਾਂ ਨੂੰ ਮੱਥਾ ਟੇਕਿਆ ਜਾਂਦਾ ਹੈ। ਸਤਿਗੁਰਾਂ ਦੇ 1100 ਸਰੂਪਾਂ ਨੂੰ 1100 ਵਾਰ ਮੱਥਾ ਟੇਕਿਆ ਜਾਂਦਾ ਹੈ। ਕਹਿੰਦੇ ਜੇ ਹਿਰਦਾ ਲਾ ਕੇ ਆਪਾਂ jaapsahib ਜੀ ਨੂੰ ਪੜ੍ਹੀਏ ਤਾਂ ਸਾਡਾ ਮਨ ਅਕਾਲ ਪੁਰਖ ਜੀ ਦੇ ਨਾਲ ਜੁੜ ਜਾਂਦਾ ਹੈ। ਦੂਜਾ ਇੱਥੇ ਮਸਕੀਨ ਜੀ ਨੀਂਦ ਦੇ ਬਾਰੇ ਗੱਲ ਕਰਦੇ ਹੋਏ ਕਹਿੰਦੇ ਨੇ ਕਿ ਇੱਕ ਪ੍ਰੇਮੀ ਆਇਆ ਉਹਨਾਂ ਦੇ ਕੋਲ ਤੇ ਕਹਿੰਦਾ, ਗਿਆਨੀ ਜੀ ਕੀ ਕਰੀਏ, ਉੱਠਦੇ ਵੀ ਹਾਂ ਅੰਮ੍ਰਿਤ ਵੇਲੇ ਪਰ ਨੀਂਦ ਬੜੀ ਆਉਂਦੀ ਹੈ। ਪੰਜ ਬਾਣੀਆਂ ਦਾ ਜਾਪ ਕਰਦੇ ਹਾਂ, Waheguru ਮੂਲ ਮੰਤਰ ਦਾ ਜਾਪ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਪਰ ਸੁਸਤੀ ਘੇਰ ਲੈਂਦੀ ਹੈ, ਕੀ ਕਰੀਏ, ਨੀਂਦ ਬੜੀ ਆਉਂਦੀ ਹੈ। ਫਿਰ ਮਸਕੀਨ ਜੀ ਉਸ ਨੂੰ ਕਹਿੰਦੇ ਕਿ ਮੈਂ ਇੱਕ ਵਾਰ ਪੜ੍ਹਿਆ ਸੀ ਕਿਸੇ ਅਖਬਾਰ ਦੇ ਵਿੱਚ ਕਿ ਇੱਕ ਮਰੀਜ਼ ਡਾਕਟਰ ਦੇ ਕੋਲ ਜਾਂਦਾ ਹੈ ਤੇ ਡਾਕਟਰ ਉਹਨੂੰ ਪੁੱਛਦਾ ਕਿ ਕੀ ਤਕਲੀਫ ਹੈ ਤੈਨੂੰ, ਤਾਂ ਫਿਰ ਮਰੀਜ਼ ਕਹਿੰਦਾ ਕਿ ਡਾਕਟਰ ਸਾਹਿਬ ਮੈਨੂੰ ਤਕਲੀਫ ਤਾਂ ਕੋਈ ਨਹੀਂ, ਪਰ ਮੈਨੂੰ ਨੀਂਦ ਨਹੀਂ ਆਉਂਦੀ। ਫਿਰ ਡਾਕਟਰ ਕਹਿੰਦਾ ਕਿ ਫਿਰ ਮੇਰੇ ਕੋਲ ਕੀ ਕਰਨ ਆਇਆ ਹੈ, ਜਾ ਕਿਸੇ ਮੰਦਿਰ ਵਿੱਚ ਜਾ, ਗੁਰਦੁਆਰੇ ਵਿੱਚ ਜਾ, ਕਥਾ ਸੁਣ, ਤੈਨੂੰ ਆਪਣੇ ਆਪ ਨੀਂਦ ਆ ਜਾਵੇਗੀ। ਇੱਥੇ ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਵੀ ਆਪਾਂ ਕਿਸੇ ਮੰਦਿਰ, ਮਸਜਿਦ, ਗੁਰਦੁਆਰੇ ਵਿੱਚ ਜਾ ਕੇ ਪਾਠ ਸੁਣਦੇ ਹਾਂ, ਸਿਮਰਨ ਕਰਦੇ ਹਾਂ, ਜਾਪ ਕਰਦੇ ਹਾਂ, ਤਾਂ ਨੀਂਦ ਆਪਣੇ ਆਪ ਹੀ ਆਉਣ ਲੱਗ ਜਾਂਦੀ ਹੈ।
ਫਿਰ ਇੱਥੇ ਤੀਜੀ ਗੱਲ ਆਪਾਂ ਕਰਾਂਗੇ ਕਿ ਮਸਕੀਨ ਜੀ ਮੂਲ ਮੰਤਰ ਜਪਣ ਨਾਲ ਕੀ ਹੁੰਦਾ ਹੈ, ਇਹਦੇ ਬਾਰੇ ਮਸਕੀਨ ਜੀ ਕੀ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਹ ਦੱਸਿਆ ਹੋਇਆ ਹੈ ਬਾਣੀ ਦੇ ਵਿੱਚ, ਕਹਿੰਦੇ ਜੇ ਤੈਨੂੰ ਜਨਮ ਜਨਮ ਦੇ ਪਾਪ ਕੱਟਣੇ ਨੇ, ਮਿਟਾਣੇ ਨੇ, ਤਾਂ ਅੰਮ੍ਰਿਤ ਵੇਲੇ ਸਿਰਫ 15 ਮਿੰਟ ਵਾਸਤੇ ਮੂਲ ਮੰਤਰ ਦਾ ਜਾਪ ਕਰ ਲਿਆ ਕਰ। ਤੇਰੇ ਜਿੰਨੇ ਵੀ ਜਨਮ ਜਮਾਂਤਰਾਂ ਦੇ ਪਾਪ ਕੀਤੇ ਹੋਏ ਨੇ, ਉਹ ਸਾਰੇ ਹੀ ਕੱਟ ਜਾਣਗੇ। ਮੂਲ ਮੰਤਰ ਜਪਦਿਆਂ ਜਪਦਿਆਂ ਜੋ ਮੂਲ ਮੰਤਰ ਦੇ ਗੁਣ ਨੇ, ਉਹ ਸਾਰੇ ਤੈਨੂੰ ਪ੍ਰਾਪਤ ਹੋ ਜਾਣਗੇ। ਤੂੰ ਵੀ ਨਿਰਵੈਰ ਹੋ ਜਾਏਗਾ, ਤੂੰ ਵੀ ਨਿਰਭਉ ਹੋ ਜਾਏਗਾ ਤੇ ਤੂੰ ਵੀ ਸਮੇਂ ਤੋਂ ਨਿਕਲ ਜਾਏਗਾ। ਹੇ ਬੰਦਿਆ, ਤੂੰ ਵੀ ਅਜੂਨੀ ਹੋ ਜਾਏਗਾ, ਜਨਮ ਮਰਨ ਦੇ ਬੰਧਨਾਂ ਤੋਂ ਬਚ ਜਾਏਗਾ। ਕਹਿੰਦੇ ਮੂਲ ਮੰਤਰ ਦੇ ਵਿੱਚ ਰੱਬੀ ਗੁਣ ਨੇ। ਸੰਤ ਮਸਕੀਨ ਜੀ ਨੇ ਇਹ ਵੀ ਦੱਸਿਆ ਹੈ ਕਿ ਜਦੋਂ ਗੁਰਬਾਣੀ ਕੰਠ ਨਾ ਹੋਵੇ ਤਾਂ ਕਿਵੇਂ ਜਪੀਏ। ਜਦੋਂ ਸਾਨੂੰ ਪੜ੍ਹਨਾ ਨਾ ਆਵੇ, ਤਾਂ ਕੰਠ ਨਾ ਹੋਵੇ ਸਾਡੇ ਗੁਰਬਾਣੀ, ਤਾਂ ਫਿਰ ਆਪਾਂ ਕਿਵੇਂ ਜਪੀਏ, ਪਰਮਾਤਮਾ ਦਾ ਨਾਮ ਕਿਵੇਂ ਲਈਏ। ਕਹਿੰਦੇ ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਇੱਕ ਮੰਤਰ ਦਿੱਤਾ ਹੈ। ਮੰਤਰ ਸ਼ਬਦ ਨੂੰ ਕਹਿੰਦੇ ਨੇ, ਮੰਤਰ ਇੱਕ ਬੋਲ ਨੂੰ ਕਹਿੰਦੇ ਨੇ, ਜਿਹੜਾ ਮਹਾਂਪੁਰਸ਼ਾਂ ਵੱਲੋਂ, ਅਵਤਾਰੀ ਪੁਰਖਾਂ ਵੱਲੋਂ ਸਾਨੂੰ ਦਿੱਤਾ ਜਾਂਦਾ ਹੈ। ਜਿਵੇਂ ਬਾਬਾ ਨਾਨਕ ਨੇ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਮੂਲ ਮੰਤਰ ਦੀ ਦਾਤ ਬਖਸ਼ੀ ਹੈ ਤੇ ਆਪਣਾ ਮੂਲ ਮੰਤਰ ਸ਼ਬਦ ਸਾਡਾ ਮੰਤਰ ਹੈ, Waheguru ਜੀ ਦਾ ਸ਼ਬਦ ਸਾਡਾ ਮੰਤਰ ਹੈ। ਇਹ ਗੁਰੂ ਦਾ ਮੰਤਰ ਹੈ, ਗੁਰੂ ਦਾ ਸ਼ਬਦ ਹੈ, ਗੁਰੂ ਦਾ ਬੋਲ ਹੈ। ਕਹਿੰਦੇ ਚਲੋ ਬਹੁਤ ਸਾਰੇ ਮੰਤਰ ਤਾਂ ਤੂੰ ਨਹੀਂ ਜਪ ਸਕਦਾ, ਕਿਉਂਕਿ ਤੈਨੂੰ ਕੰਠ ਨਹੀਂ ਹੈ, ਤੂੰ ਅਨਪੜ੍ਹ ਹੈ। ਕਹਿੰਦੇ ਪਰ ਇੱਕ ਤਾਂ ਜਪ ਸਕਦਾ ਹੈ। ਕਹਿੰਦੇ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਕਿ ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੇ। ਕਹਿੰਦੇ Waheguru ਤਾਂ ਜਪ ਸਕਦਾ ਹੈ, ਇੰਨਾ ਤਾਂ ਕੰਠ ਹੋ ਸਕਦਾ ਹੈ। ਕਹਿੰਦੇ ਸਾਰੇ ਧਰਮਾਂ ਨੇ ਮਨੁੱਖ ਦੀ ਸਹੂਲੀਅਤ ਲਈ ਇੱਕ ਮੰਤਰ ਨੂੰ ਚੁਣਿਆ ਹੈ, ਜਿਵੇਂ ਸਿੱਖੀ ਵਿੱਚ Waheguru ਮੂਲ ਮੰਤਰ। ਕਹਿੰਦੇ ਜੇ ਗੁਰਬਾਣੀ ਆਪਾਂ ਨੂੰ ਕੰਠ ਨਹੀਂ ਹੈ ਤਾਂ Waheguru ਜਾਂ ਮੂਲ ਮੰਤਰ ਦਾ ਜਾਪ ਕਰ ਲੈਣਾ ਚਾਹੀਦਾ ਹੈ।